ਹਾਂਜੀ, ਸਾਡੇ ਸਾਡੇ ਬਹੁਤ ਹੀ ਸਤਿਕਾਰਯੋਗ ਜਗਸੀਰ ਖਾਰਾ ਜੀ ਦੀ ਕਲਮ ਤੋਂ ਲਿਖਿਆ ਇੱਕ ਗੀਤ ਮੈਂ ਪਿਛਲੇ ਦਿਨੀ ਗਾਇਆ ਸੀ, ਰਿਲੀਜ਼ ਹੋਇਆ, ਜਿਹਨੂੰ ਮਨਾਂ ਮੂੰਹੀਂ ਤੁਹਾਡੇ ਵੱਲੋਂ ਬਹੁਤ ਸਾਰਾ ਪਿਆਰ ਮਿਲ ਰਿਹਾ ਤੇ ਸਾਡੇ ਦੋਸਤਾਂ ਦੀ ਪੁਰਜ਼ੋਰ ਮੰਗ ਤੇ ਮੈਂ ਦੋ ਕੁ ਲਾਈਨਾਂ ਪੇਸ਼ ਕਰ ਰਿਹਾ। ਹੋ ਜੇ ਗੱਭਰੂ ਪੁੱਤ ਖਰਾਬ, ਬੰਦਾ ਹਰਦਾ ਕਿੱਥੇ। ਹੋ ਜੇ ਗੱਭਰੂ ਪੁੱਤ ਖਰਾਬ, ਪੀਵੇ ਚਿੱਟਾ ਨਾਲੇ ਸ਼ਰਾਬ, ਸਾਰਾ ਦਿਨ ਬਣਿਆ ਰਹੇ ਨਵਾਬ, ਇਸ ਤਰ੍ਹਾਂ ਸਰਦਾ ਕਿੱਥੇ ਐ? ਬੰਦੇ ਨੂੰ ਆਹੀ ਦੁੱਖ ਹਰਾਉਂਦੇ ਓਏ, ਬੰਦਾ ਹਰਦਾ ਕਿੱਥੇ ਐ? ਬੰਦੇ ਨੂੰ ਆਹੀ ਦੁੱਖ ਹਰਾਉਂਦੇ ਓਏ, ਬੰਦਾ ਹਰਦਾ ਕਿੱਥੇ ਐ?